ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਨੂੰ ਲੈ ਕੇ। ਦੱਸ ਦਈਏ ਕਿ ਕੋਰਟ ਦੇ ਵੱਲੋਂ ਇਸ ਉੱਤੇ ਸੁਣਵਾਈ ਕਰਦੇ ਹੋਏ ਕਹਿ ਦਿੱਤਾ ਗਿਆ ਕਿ ਜਿਹੜਾ ਇਹ ਲਾਡੋਵਾਲ ਦਾ ਟੋਲ ਪਲਾਜ਼ਾ, ਇਸ ਨੂੰ ਖੋਲ ਦਿੱਤਾ ਜਾਵੇ। ਸੋ ਦੱਸ ਦਈਏ ਕਿ ਲਾਡੋਵਾਲ ਟੋਲ ਪਲਾਜ਼ਾ ਸਭ ਤੋਂ ਮਹਿੰਗਾ, ਜਿਸ ਦੇ ਚੱਲਦੇ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਅਤੇ ਇਸ ਟੋਲ ਪਲਾਜ਼ੇ ਨੂੰ ਬੰਦ ਕਰਨ ਦੀ ਅਪੀਲ ਕੀਤੀ। ਪਰ ਅੱਜ ਇਸ ਦੇ ਉੱਤੇ ਫੈਸਲਾ ਆਇਆ ਤਾਂ ਕੋਰਟ ਨੇ ਕਿਹਾ ਕਿ ਇਹ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ, ਇਸ ਨੂੰ ਖੋਲ ਦਿੱਤਾ ਜਾਵੇ, ਜਿਸ ਤੋਂ ਬਾਅਦ ਹੁਣ ਕਿਸਾਨਾਂ ਨੇ ਜਿਹੜਾ ਕਿ ਇੱਥੇ ਮੋਰਚਾ ਲਗਾਉਣ ਦਾ ਐਲਾਨ ਕਰ ਦਿੱਤਾ ਹੈ।
ਅੱਜ ਅਸੀਂ ਆਪਣੀ ਇੱਕ ਮੀਟਿੰਗ ਕਰਨ ਲਈ, ਹੋ ਸਕਦਾ ਇਹ 'ਚ ਅਸੀਂ ਪੱਕਾ ਧਰਨਾ ਵੀ ਲਾਈਏ, ਪੱਕਾ ਧਰਨੇ ਤੇ ਬਹਿਣਾ ਪਵੇ, ਕਿਉਂਕਿ ਐਨ ਐਚ I ਤੋਂ ਜਿਹੜੀ ਰਿਪੋਰਟ ਫੈਸਲਾ ਹੋਇਆ, ਉਹ ਹਾਈ ਕੋਰਟ ਤੋਂ ਜਿਹੜਾ ਫੈਸਲਾ ਹੋਇਆ ਐਨ ਐਚ I ਦੇ ਹੱਕ 'ਚ ਹੋਇਆ। ਜਿਹੜੀ ਇਹਨਾਂ ਰਿਟ ਦਾਇਰ ਕੀਤੀ, ਸਾਡੀ ਸੁਣਵਾਈ ਨਹੀਂ ਹੋਈ ਉੱਥੇ। ਅਸੀਂ ਆਪਣੀ ਐਪਲੀਕੇਸ਼ਨ ਦਾਇਰ ਕੀਤੀ ਵੀ ਸਾਡੀ ਵੀ ਸੁਣਵਾਈ ਕੀਤੀ ਜਾਵੇ, ਤੇ ਜੱਜ ਸਾਹਿਬ ਨੇ ਇਹ ਕਹਿਤਾ ਵੀ ਤੁਸੀਂ ਅਲੱਗ ਰਿਟ ਪਾ ਕੇ ਸੁਣਵਾਈ ਕਰਾ ਲਓ, ਤੇ ਪਰ ਇਹਦੇ ਵਿੱਚ ਅਸੀਂ ਕਿਤੇ ਤੁਹਾਡੀ ਸੁਣਵਾਈ ਨਹੀਂ ਕਰ ਸਕਦੇ। ਤੇ ਜਿੱਥੇ ਪੰਜਾਬ ਗੌਰਮੈਂਟ ਦਾ ਜਿਹੜਾ ਏ ਜੀ ਸਾਹਿਬ ਨੇ, ਜਨਰਲ ਐਡਵੋਕੇਟ, ਉਹਨਾਂ ਨੇ ਪੂਰੀ ਬਹਿਸ ਕੀਤੀ ਉੱਥੇ। ਬਹਿਸ ਦੇ ਬਾਵਜੂਦ ਵੀ ਸਾਡੇ ਪੱਲੇ ਕੱਖ ਨਹੀਂ ਪਿਆ। ਜਿਹੜਾ ਫੈਸਲਾ ਸੀਗਾ ਉਹ ਸਾਰਾ ਐਨ ਐਚ I ਦੇ ਹੱਕ 'ਚ ਆਇਆ। ਉਹਨਾਂ ਨੂੰ ਕਹਿ ਦਿੱਤਾ ਵੀ ਟੋਲ ਇਹਨਾਂ ਦਾ ਰੈਗੂਲਰ ਚਾਲੂ ਕਰਕੇ ਦਿਓ, ਇਹਨਾਂ ਦੀ ਜਿਹੜੀ ਪਿਛਲਾ ਨੁਕਸਾਨ ਹੋਇਆ ਉਹਦੀ ਭਰਪਾਈ ਕਰੋ।
ਸਰ, ਜੋ ਤੁਸੀਂ ਮਤਲਬ ਕਹਿ ਰਹੇ ਸੀਗੇ ਕਿ ਇਹਦੇ ਡਾਕੂਮੈਂਟ ਨਹੀਂ ਪੇਸ਼ ਕਰ ਪਾਏ, ਉਹ ਡਾਕੂਮੈਂਟਸ ਪੇਸ਼ ਕੀਤੇ ਗਏ?
ਡਾਕੂਮੈਂਟ ਤੇ ਅਜੇ ਵੀ ਨਹੀਂ ਪੇਸ਼ ਹੋਏ। ਅਜੇ ਤੱਕ ਨਹੀਂ ਸਾਨੂੰ ਇਹ ਦੱਸਿਆ ਗਿਆ ਵੀ ਇਹਦੀ ਬੁਨਿਆਦ ਕਦੋਂ। ਸਿਰਫ ਇੰਨਾ ਪਤਾ ਲੱਗਿਆ ਵੀ ਜਿਹੜਾ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਸੋਮਾ ਕੰਪਨੀ ਤੋਂ ਟੇਕ ਓਵਰ ਕਰ ਲਿਆ ਸੀ ਤੇ ਅੱਜ ਹੁਣ ਇਹਨੂੰ ਐਨ ਐਚ I ਚਲਾ ਰਹੀ ਆ। ਅਸੀਂ ਕਹਿੰਦੇ ਠੀਕ ਆ, ਜੇ ਐਨ ਐਚ I ਕੋਲੇ ਆ ਹੀ ਗਿਆ ਤਾਂ ਫਿਰ ਸਰਕਾਰ ਕੋਲੇ ਆ ਗਿਆ ਨਾ, ਤੇ ਸਰਕਾਰ ਨੂੰ ਚਾਹੀਦਾ ਵੀ ਇਹ ਇਹਦੇ ਰੇਟ ਘੱਟ ਕਰੇ। ਕੰਪਨੀ ਦਾ ਮਤਲਬ ਹੁੰਦਾ, ਕੋਈ ਕੰਪਨੀ ਕੰਮ ਕਰਕੇ ਇੱਕ ਸੜਕ ਬਣਾਉਂਦੀ ਆ, ਉਹਨੂੰ ਹੁੰਦਾ ਵੀ ਮੈਂ ਆਪਣੇ ਪੈਸੇ ਪੂਰੇ ਕਰਨੇ ਆ। ਉਹ ਰੇਟ ਵਧਾ ਕੇ ਕੰਮ ਚਲਾਉਂਦੇ ਆ ਵੀ ਸਾਡੇ ਪੈਸੇ ਜਲਦ ਪੂਰੇ ਹੋ ਜਾਣ, ਅਸੀਂ ਆਪਣੀ ਕਮਾਈ ਕਰਨੀ ਆ। ਤੇ ਸਰਕਾਰ ਨੇ ਤੇ ਪੈਚ ਵਰਕ ਕਰਨਾ ਨਾ। ਹੁਣ ਇੱਕ ਪੈਚ ਵਰਕ ਦੇ ਲਈ ਦੋ ਸੌ ਇਕਾਨਵੇਂ ਕਿਲੋਮੀਟਰ ਤੋਂ ਤਿੰਨ ਟੋਲ ਲੱਗਦੇ ਨੇ, ਲਗਭਗ ਨੌ ਸੌ ਕਰੋੜ ਰੁਪਈਆ ਸਾਲ ਦਾ ਤੁਸੀਂ ਪੈਚ ਵਰਕ ਦਾ ਹੀ ਲੈ ਜਾਂਦੇ ਸਾਡੇ ਕੋਲੋਂ। ਅੱਜ ਸਰਕਾਰ ਨੇ ਜੇ ਸਾਡੀਆਂ ਜੇਬਾਂ ਤੋਂ ਰੋਡ ਬਣਾਉਣੇ ਆ, ਅਸੀਂ ਚੌਂਹਠ ਤਰ੍ਹਾਂ ਦਾ ਟੈਕਸ ਪੇ ਕਰਦੇ ਹਾਂ, ਚੌਂਹਠ ਤਰ੍ਹਾਂ ਦਾ, ਔਰ ਚੌਂਹਠ ਤਰ੍ਹਾਂ ਦੇ ਟੈਕਸ ਦੇ ਵਿੱਚ ਅਸੀਂ ਵੀਹ ਲੱਖ ਕਰੋੜ ਰੁਪਈਆ ਜਿਹੜਾ ਸਰਕਾਰ ਨੂੰ ਸਾਲ ਦਾ ਟੈਕਸਾਂ ਦੇ ਰੂਪ 'ਚ ਦਿੰਦੇ ਆ। ਫਿਰ ਵੀ ਸਾਡਾ ਦੇਸ਼ ਭੁੱਖਮਾਰੀ ਤੇ ਕੰਗਾਲੀ ਦੀ ਕਤਾਰ ਤੇ ਆ। ਨਾ ਸਾਨੂੰ ਉਹਦੇ 'ਚ ਫ੍ਰੀ ਐਜੂਕੇਸ਼ਨ ਮਿਲ ਰਹੀ ਆ, ਨਾ ਕੋਈ ਫ੍ਰੀ ਹੈਲਥ ਮਿਲ ਰਹੀ ਆ। ਅੱਜ ਗਰੀਬ ਲੋਕ ਜਿਹੜੇ ਉਹ ਅੱਜ ਵੀ ਬਿਮਾਰੀਆਂ ਨਾਲ ਮਰ ਰਹੇ ਆ, ਗਰੀਬਾਂ ਦੇ ਬੱਚੇ ਅੱਜ ਵੀ ਨਹੀਂ ਪੜ੍ਹ ਪਾ ਰਹੇ।
ਹੁਣ ਤੁਹਾਡਾ ਐਕਸ਼ਨ ਕੀ ਹੈ?
ਪੰਜਾਬ ਸਰਕਾਰ ਨੇ ਤਾਂ ਦੇ ਪੰਜਾਬ ਸਰਕਾਰ ਨੂੰ ਆਦੇਸ਼ ਜਾਰੀ ਕੀਤੇ ਗਏ ਨੇ। ਪੰਜਾਬ ਸਰਕਾਰ ਕਹਿੰਦੀ ਚਾਰ ਹਫ਼ਤਿਆਂ ਦੇ ਵਿੱਚ ਚਾਲੂ ਕਰਵਾਇਆ ਜਾਊਗਾ।
ਪੰਜਾਬ ਸਰਕਾਰ ਨੇ ਟਾਈਮ ਲਿਆ ਸੀ ਚਾਰ ਹਫ਼ਤੇ ਦਾ ਵੀ ਚਾਰ ਹਫ਼ਤਿਆਂ 'ਚ ਚਾਲੂ ਕਰਾਵਾਂਗੇ, ਪਰ ਸਾਨੂੰ ਇੰਨਾ ਪਤਾ ਲੱਗਿਆ ਵੀ ਇਹਨਾਂ ਨੇ ਰਾਤ ਇੱਥੋਂ ਦੀ ਤਿਆਰੀ ਕੀਤੀ ਆ ਵੀ ਅਸੀਂ ਜਿਹੜਾ ਉੱਥੋਂ ਸਾਨੂੰ ਆਰਡਰ ਹੱਥ 'ਚ ਆਉਂਦੇ ਆ ਅਸੀਂ ਇਹਨੂੰ ਚਾਲੂ ਕਰ
ਕੀ ਰਣਨੀਤੀ ਰਹੂਗੀ?
ਰਣਨੀਤੀ ਅਸੀਂ ਬੈਠੇ ਆ ਜੀ, ਜਿੰਨਾ ਚਿਰ ਰੇਟ ਨਹੀਂ ਘਟਦੇ, ਇੱਥੋਂ ਕੁੱਟਮਾਰ ਕਰਕੇ ਤੇ ਠਾ ਲੈਣ, ਜੇਲ੍ਹ ਭੇਜ ਦੇਣ, ਕੋਈ ਗੱਲ ਨਹੀਂ, ਪਰ ਇੱਥੋਂ ਅਸੀਂ ਉੱਠ ਕੇ ਨਹੀਂ ਜਾਣਾ ਹੈਗਾ ਵੀ ਇਹ ਨਹੀਂ ਵੀ ਇਹ ਸਾਡੇ ਬੈਠਿਆਂ ਇੱਥੇ ਚਲਾ ਲੈਣਗੇ।
ਜਿੱਦਾਂ ਦੋ ਜਥੇਬੰਦੀਆਂ ਸੀ, ਦੋ ਹੀ ਜਥੇਬੰਦੀ ਜਾਂ ਹੋਰ ਕਿਸਾਨ ਜਿਹੜੀਆਂ ਜਥੇਬੰਦੀਆਂ ਉਹ ਵੀ ਨਾਲ ਸਾਥ ਦੇ ਰਹੀਆਂ ਨੇ?
ਬਿਲਕੁਲ, ਫਿਲਹਾਲ ਤੇ ਦੋ ਬੈਠੇ ਆ ਜੀ, ਬਾਕੀ ਸਾਡੇ ਨਾਲ truck union, taxi union, tempo union ਤੇ ਸਮਾਜਿਕ ਧਾਰਮਿਕ ਜਥੇਬੰਦੀਆਂ ਨੇ, ਜਿਹੜੀਆਂ ਸੋਸ਼ਲ ਜਥੇਬੰਦੀਆਂ ਨੇ, ਉਹ ਨਾਲ ਆ ਸਾਡੇ। ਜਿਹੜੀਆਂ ਆਪਣੀਆਂ ਦੂਜੀਆਂ ਯੂਨੀਅਨ ਆਣਗੀਆਂ ਉਹਨਾਂ ਨੂੰ ਵੀ ਜੀ ਆਇਆਂ, ਜਿਹਨੇ ਮਰਜ਼ੀ ਆਏ।
ਇੱਕ ਕਿਹਾ ਜਾ ਰਿਹਾ ਜੀ ਕਰੋੜਾਂ ਰੁਪਏ ਦਾ ਘਾਟਾ ਟੋਲ ਨੂੰ ਪਿਆ, ਤਾਂ ਕੀ ਲੱਗਦਾ ਉਹ ਵਸੂਲਣ ਦੀ ਵੀ ਉਹਨਾਂ ਨੇ ਗੱਲ ਕਹੀ ਹੈ?
ਬਿਲਕੁਲ, ਉਹ ਤੇ ਕਹਿ ਰਹੇ ਜੀ ਉਹਨਾਂ ਨੇ ਨਾ ਆਪਣੇ ਕਮਾਈ ਦੇ ਅੱਡੇ ਬਣਾਏ ਆ, ਇਹ ਕੋਈ ਘਾਟਾ ਨਹੀਂ ਹੈਗਾ। ਸਰਕਾਰਾਂ ਸਾਡੀ ਛਿੱਲ ਲਾਹ ਰਹੀਆਂ ਨੇ। ਇਹ ਮੈਂ ਤੇ ਅਸੀਂ ਤੇ ਕਹਿੰਦੇ ਵੀ ਸਾਰੇ ਇਕੱਠੇ ਹੋ, ਇਹ ਟੋਲਾਂ ਵਾਲਾ ਸਿਸਟਮ ਹੀ ਬੰਦ ਹੋਣਾ ਚਾਹੀਦਾ। ਜਦੋਂ ਅਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਟੈਕਸ ਦਿੰਦੇ ਹਾਂ, ਫਿਰ ਟੋਲ ਕਿਸ ਗੱਲ ਤੋਂ ਹੈ?
ਪੰਜਾਬ 'ਚ ਤਾਂ ਨਵੇਂ ਗਿਆਰਾਂ ਟੋਲ ਲੱਗਣ ਜਾ ਰਹੇ ਨੇ।
ਆ ਉਹ ਵੱਡੇ ਰੋਡਾਂ ਦੇ ਉੱਪਰ ਗਿਆਰਾਂ ਟੋਲ ਨਵੇਂ ਲੱਗ ਰਹੇ ਨੇ, ਪਰ ਕਿਤੇ ਨਾ ਕਿਤੇ ਧੱਕਾ ਵਾ, ਸਾਡੀਆਂ ਸਾਡੇ ਤੇ ਲੁੱਟ ਹੋ ਰਹੀ ਆ। ਇਹ ਲੁੱਟ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ ਔਰ ਸਾਨੂੰ ਇਹਦੇ ਲਈ ਸੜਕਾਂ ਤੇ ਆਉਣਾ ਚਾਹੀਦਾ ਵੀ ਅਸੀਂ ਇਹ ਨਹੀਂ ਲੱਗਣ ਦਿਆਂਗੇ। ਜਿਹੜੇ ਪੁਰਾਣੇ ਆ ਅਸੀਂ ਤੇ ਉਹ ਵੀ ਕਹਿੰਦੇ ਬੰਦ ਕਰੋ।
ਤੋਂ ਜਿਹੜਾ ਵਾ ਹਾਈ ਕੋਰਟ, ਮਾਨਯੋਗ ਹਾਈ ਕੋਰਟ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਕਿ ਇਸ ਨੂੰ ਜਿਹੜਾ ਚਾਲੂ ਕੀਤਾ ਜਾਵੇ। ਕਿਸ ਤਰ੍ਹਾਂ ਦੀ ਰਣਨੀਤੀ ਬਣਾ ਰਹੇ ਨੇ ਕਿਸਾਨ, ਕੀ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ?
ਦੇਖੋ ਜੀ, ਪਰਸੋਂ ਹਾਈ ਕੋਰਟ 'ਚ ਸੁਣਵਾਈ ਹੋਈ ਸੀਗੀ। ਸਾਡੀ ਦੋ ਜਥੇਬੰਦੀਆਂ ਵੱਲੋਂ ਅਸੀਂ ਉੱਥੇ ਪੇਸ਼ ਹੋਏ ਸੀਗੇ। ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਇੰਦਰਵੀਰ ਸਿੰਘ ਕਾਦੀਆਂ ਜਾਣੀ ਮੈਂ, ਉਧਰੋਂ ਦਿਲਬਾਗ ਸਿੰਘ ਜੀ ਗਿੱਲ। ਅਸੀਂ ਆਪਣੀ ਜਥੇਬੰਦੀਆਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਸਾਡੇ ਸ- ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ ਔਰ ਜਨਰਲ ਸਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਹਨੀ, ਸਾਰਿਆਂ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਅਸੀਂ ਉੱਥੇ ਪੇਸ਼ ਹੋਏ ਸੀ ਵੀ ਆਪਣਾ ਸਾਡਾ ਪੱਖ ਅਸੀਂ ਰੱਖੀਏ, ਸਾਡੀ ਸੁਣਵਾਈ ਹੋਵੇ। ਸੋ ਉੱਥੋਂ ਹਾਈ ਕੋਰਟ ਨੇ ਇਹ ਗੱਲ ਕਹੀ ਵੀ ਅਸੀਂ ਤੁਹਾਡੀ ਵੱਖ ਤੋਂ ਸੁਣਵਾਈ ਕਰਾਂਗੇ, ਵੀ ਤੁਸੀਂ ਆਪਣੀ ਜਿਹੜੀ ਰਿਟ ਆ ਉਹ ਵੱਖਰੀ ਦਾਇਰ ਕਰੋ। ਸੋ ਅਸੀਂ ਤੁਹਾਨੂੰ ਪਰਮਿਸ਼ਨ ਗ੍ਰਾਂਟ ਕਰਦੇ ਹਾਂ, ਪਰ ਅਸੀਂ ਇਹਦੇ ਵਿੱਚ ਤੁਹਾਡੀ ਗੱਲ ਨਹੀਂ ਸੁਣਨੀ ਹੈਗੀ। ਸੋ ਅਸੀਂ ਹੁਣ ਵੱਖਰੀ ਰਿਟ ਲਾਵਾਂਗੇ ਵੀ ਸਾਡੀ ਵ- ਪੱਖ ਸੁਣਿਆ ਜਾਵੇ, ਤਾਂ ਕਿ ਜਿਹੜੀ ਕੋਰਟ ਆ ਉਹਨੂੰ ਗੁੰਮਰਾਹ ਨਾ ਕੀਤਾ ਜਾਵੇ। ਜਿਹੜੇ ਅ, ਸੱਚੇ ਜਿਹੜੇ ਫੈਕਟਸ ਨੇ, ਜਿਹਦੇ ਆਧਾਰ ਤੇ ਅਸੀਂ ਬੈਠੇ ਹਾਂ, ਸਾਡੀਆਂ ਮੰਗਾਂ ਨੇ, ਉਹ ਅਸੀਂ ਉਹਨਾਂ ਨੂੰ ਦੱਸ ਸਕੀਏ ਵੀ ਕੋਰਟ ਨੂੰ ਵੀ ਇੰਨਾ ਧੱਕਾ ਹੋ ਰਿਹਾ ਵਾ, ਵੀ ਇਹ ਜੋ ਬਾਕੀ ਦਾ ਫੈਸਲਾ ਵਾ ਉਹ ਕੋਰਟ ਦੇ ਆਧਾਰ ਤੇ ਆ ਵੀ ਜੋ ਕੋਰਟ ਕਰੇਗੀ।
ਲੱਗਦਾ ਕਿ ਪੰਜਾਬ ਸਰਕਾਰ ਪੱਖ ਨਹੀਂ ਰੱਖ ਸਕੀ ਜਾਂ ਕੋਈ
ਪੰਜਾਬ ਸਰਕਾਰ ਨੇ ਦੇਖੋ ਜੀ ਬਹੁਤ ਵਧੀਆ ਪੱਖ ਰੱਖਿਆ, ਅਸੀਂ ਉੱਥੇ ਸੀਗੇ। ਅ, ਉਹਨਾਂ ਨੇ ਹੁਣ ਮਹੀਨੇ ਤੱਕ ਦਾ ਟਾਈਮ ਲਿਆ ਵਾ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਟੋਲ ਚਲਾ ਕੇ ਦਿਓ। ਟੋਲ ਹੁਣ ਉਹ ਕਹਿੰਦੇ ਵੀ ਸਾਰੀ ਆਵਾਮ, ਸਾਰੀ ਪਬਲਿਕ, ਸਾਰੇ ਲੋਕ ਦੁਖੀ ਆ, ਵੀ ਜੋ ਅਸਲੀਅਤ ਆ, ਜਿਹਨੇ ਵੀ ਅਫਸਰ ਸਾਹਿਬਾਨ ਆ, ਜੋ ਵੀ ਪ੍ਰਸ਼ਾਸਨ ਆ, ਉਹਨਾਂ ਦੇ ਵਿੱਚ ਧੰਨਵਾਦੀ ਆ ਵੀ ਉਹ ਆਪਣੀ ਗੱਲ ਰੱਖਣ 'ਚ ਕਾਮਯਾਬ ਆ। ਉਹਨਾਂ ਨੇ ਗੱਲ ਰੱਖੀ ਆ ਵੀ ਇਹ ਜਿਹੜੀ ਮੰਗਾਂ ਨੇ ਵੀ ਇਹ ਤੇ ਆਪਾਂ ਨੂੰ ਵਿਚਾਰ ਕਰਨਾ ਪਊਗਾ। ਪਰ ਜਿਵੇਂ ਜਾਪਦਾ ਵਾ, ਜਿਹੜੀ ਹਾਈ ਕੋਰਟ ਆ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਨਿੱਤਰਦੀ ਦਿਖ ਰਹੀ ਆ।
ਕਿ ਮੰਗਾਂ ਕੀ ਨੇ, ਮੁੱਖ ਮੰਗਾਂ?
ਮੁੱਖ ਮੰਗਾਂ ਜੀ ਦੇਖੋ, ਅਸੀਂ ਤਾਂ ਇਹ ਗੱਲ ਕਹੀ ਆ, ਇੱਕ ਤਾਂ ਇਹਦੇ ਵਿੱਚ ਸਭ ਤੋਂ ਵੱਡਾ ਗਬਨ ਆ, ਇਹ ਵੱਖਰੀ ਗੱਲ ਆ ਇੱਕ ਵੀ ਇਹ ਜਾਂਚ ਦਾ ਵਿਸ਼ਾ ਵਾ।
ਇਹਦੇ 'ਚ ਸਾਡੀ ਸਿਰਫ ਇੰਨੀ ਕੁ ਡਿਮਾਂਡ ਸੀ ਵੀ ਸਾਡੀ ਡੇਢ ਸੌ ਰੁਪਈਏ ਦੀ ਪਰਚੀ ਚੌਵੀ ਘੰਟੇ ਦੀ ਕਰ ਦਿੱਤੀ ਜਾਵੇ, ਵੀ ਜਿਹੜਾ ਸਾਡਾ ਪਾਸ ਹੁੰਦਾ ਸੀਗਾ ਇੱਕ ਸੌ ਸੱਤਰ ਰੁਪਈਏ ਦਾ, ਉਹ ਮਹੀਨਾਵਾਰ ਪਾਸ ਲਾ ਦਿੱਤਾ ਜਾਵੇ, ਔਰ ਜਿਹੜਾ ਬਾਕੀ ਦੀ ਸੁਵਿਧਾਵਾਂ ਨੇ ਜਿਵੇਂ ਵਾਸ਼ਰੂਮ ਆ, ਡਰੇਨੇਜ ਸਿਸਟਮ ਆ, ਉਹਨੂੰ ਸੁਧਾਰ ਕੀਤਾ ਜਾਵੇ, ਬੂਟੇ ਲਾਏ ਜਾਣ। ਠੀਕ ਆ ਜੀ। ਇੱਕ ਅਸੀਂ ਇਹ ਗੱਲ ਕਹਿੰਦੇ ਇਹ ਬੋਰਡ ਲਾਇਆ ਜਾਵੇ, ਫਲੈਕਸ ਬੋਰਡ, ਵੀ ਲੋਕਾਂ ਨੂੰ ਇਹ ਵੀ ਪਤਾ ਲੱਗੇ ਵੀ ਇਹ ਜਿਹੜਾ ਟੋਲ ਇੰਨੇ ਸਾਲਾਂ ਦਾ ਚੱਲ ਰਿਹਾ ਵੀ ਇਹਦੇ ਪੈਸੇ ਹੀ ਨਹੀਂ ਪੂਰੇ ਹੋ ਰਹੇ।
ਡਿਸਪਲੇ।
ਇਹਦਾ ਨੇਮ ਪਲੇਟ ਜਿਹੜੀ ਆ, ਅਸੀਂ ਆ ਵੀ ਇਹਦਾ ਟੈਕਸ ਲੋਕਾਂ ਨੂੰ ਵੀ ਪਤਾ ਲੱਗੇ ਨਾ ਇੱਕ ਵੀ ਇਹ ਲੋਕ ਠੱਗਿਆ ਠੱਗਿਆ ਮਹਿਸੂਸ ਕਰਨ ਲੱਗ ਗਏ ਵੀ ਯਾਰ ਇਹ ਤਾਂ ਹਮੇਸ਼ਾ ਲਈ ਟੋਲ ਪਲਾਜ਼ੇ ਇਹ ਪੱਕੇ ਹੀ ਹੋ ਗਏ, ਵੀ ਇਹਨਾਂ ਦਾ ਤਾਂ ਕੋਈ ਪੂਰਾ ਹੀ ਨਹੀਂ ਹੁੰਦਾ ਹੈਗਾ ਜਿੰਨਾ ਟੈਕਸ ਆ। ਸੋ ਇਹ ਅਸੀਂ ਡਿਮਾਂਡ ਕਰਾਂਗੇ ਵੀ ਇਹ ਸਾਡੀ ਉਹ ਡਿਮਾਂਡ ਕੋਰਟ ਸੁਣਵਾਈ ਕਰੇ, ਤੇ ਅਸੀਂ ਚਾਹੁੰਦੇ ਆ ਵੀ ਲੋਕਾਂ ਦਾ ਜਿਹੜਾ ਵਿਸ਼ਵਾਸ ਆ।
ਹੁਣ ਅਗਲੀ ਰਣਨੀਤੀ ਕੀ ਰਹੂਗੀ ਇੱਥੇ?
ਸਾਡੀ ਅਗਲੀ ਰਣਨੀਤੀ ਇਹ ਹੈ ਜੀ ਵੀ ਅਸੀਂ ਅੱਜ ਮੀਟਿੰਗ ਕਰ ਰਹੇ ਹਾਂ, ਔਰ ਜੇ ਸਾਡੀ ਸੁਣਵਾਈ ਨਾ ਹੋਈ, ਇਹ ਧੱਕਾ ਕਰਨਗੇ, ਜੇ ਕੋਰਟ ਸਾਡੀ ਨਹੀਂ ਮੰਨੂਗੀ, ਫਿਰ ਅਸੀਂ ਲੰਬੇ ਟਾਈਮ ਤੱਕ ਸਾਡੇ ਕੋਲ ਸੜਕਾਂ ਨੇ, ਅਸੀਂ ਸੜਕਾਂ 'ਤੇ ਬੈਠਣਾ ਪਸੰਦ ਕਰਾਂਗੇ। ਹਾਲਾਂਕਿ ਅਸੀਂ ਘਰੇ ਨਹੀਂ ਬੈਠਾਂਗੇ, ਅਸੀਂ ਇੱਥੇ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ, ਅਸੀਂ ਚੱਲਣ ਨਹੀਂ ਦੇਵਾਂਗੇ ਇਹਨੂੰ।
ਸੋ ਦੱਸ ਦਈਏ ਕਿ ਲਾਡੋਵਾਲ ਦਾ ਟੋਲ ਪਲਾਜ਼ਾ ਸਭ ਤੋਂ ਮਹਿੰਗਾ, ਜੋ ਕਿ ਆਮ ਲੋਕਾਂ ਦੇ ਜੇਬਾਂ ਤੇ ਇੱਕ ਵੱਡਾ ਡਾਕਾ ਸਮਝਿਆ ਜਾਂਦਾ, ਜਿਹਦੇ ਚੱਲਦੇ ਪੰਜਾਬ ਸਰਕਾਰ ਦਾ ਕਹਿਣਾ ਕਿ ਜਿੱਥੇ ਹੋਰ ਕਈ ਟੋਲ ਪਲਾਜ਼ੇ ਬੰਦ ਹੋਏ ਨੇ, ਉੱਥੇ ਲਾਡੋਵਾਲ ਦਾ ਟੋਲ ਪਲਾਜ਼ਾ ਵੀ ਬੰਦ ਹੋਣਾ ਚਾਹੀਦਾ। ਪਰ ਹਾਈ ਕੋਰਟ ਨੇ ਇਸ ਅ, ਟੋਲ ਪਲਾਜ਼ੇ ਨੂੰ ਖੋਲ੍ਹਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ। ਬਿਊਰੋ ਰਿਪੋਰਟ, ਅਖੰਡ ਲੋਕ।